ਆਪਾਂ ਗਏ ਸਮਾਣੇ, ਉੱਥੇ ਆਪਣੇ ਯਾਰ ਨੇ ਲਾਇਆ ਸੀ ਲੰਗਰ ਚੌਲਾਂ ਦਾ ਅਤੇ ਚਾਹ ਦਾ, ਅਤੇ ਆਪਾਂ ਉੱਥੇ ਸੇਵਾ ਕਰਾਈ ਅਤੇ ਦੀਪ ਦੇ ਹੱਥ 'ਚ ਝੰਡਾ ਸੀਗਾ ਅਤੇ ਰੋਕਦਾ ਸੀਗਾ ਗੱਡੀਆਂ ਵਗੈਰਾ, ਅਤੇ ਬਾਕੀ ਬਾਈ ਸੇਵਾ ਕਰ ਰਹੇ ਸੀਗੇ। ਅਤੇ ਇੱਧਰ ਦੇਖੋ ਚੌਲ, ਨੂਣ ਪਾਏ ਚੌਲ ਸੀਗੇ। ਦੇਖੋ ਗੱਡੀਆਂ ਰੋਕ ਰੋਕ ਕੇ ਉਹਨਾਂ ਨੂੰ ਸੇਵਾ ਚੌਲਾਂ ਦੀ ਠੰਡ ਦੇ ਦਿਨਾਂ 'ਚ। ਰਵੀ ਨੇ ਅਤੇ ਬਾਕੀ ਦੀਪ ਬਾਈ ਨੇ ਲਾਈ ਹੋਈ ਸੇਵਾ ਇਹ। ਅਤੇ ਵਧੀਆ ਸੇਵਾ ਕਰੀ ਬਾਈ ਹੁਣਾਂ ਨੇ। ਆਉਂਦਾ ਜਾਂਦਾ ਕੋਈ ਐਵੇਂ ਜਾਣ ਹੀ ਨਹੀਂ ਦਿੱਤਾ ਬਾਈਆਂ ਨੇ। ਹਰੇਕ ਦੀ ਕਦੇ ਗੱਡੀ ਰੋਕ ਲਈ, ਕਿਸੇ ਦਾ ਕੁਛ ਰੋਕ ਲਿਆ ਅਤੇ ਸਾਰਿਆਂ ਨੂੰ ਚੌਲ ਵਗੈਰਾ ਵਰਤਾਏ। ਦੇਖੋ ਅਤੇ ਕੌਲੀਆਂ ਭਰੀਆਂ ਭਰਾਈਆਂ ਰਹਿੰਦੀਆਂ ਸੀਗੀਆਂ। ਨਾਲੇ ਚਾਹ ਪਾ ਕੇ ਨਾਲ ਨਾਲ ਗਰਮ ਗਰਮ ਸਾਰੇ। ਆਹ ਦੇਖੋ ਆਪ ਚੌਲ ਖਾਂਦੇ ਹੋਏ। ਉਹ ਤੋਂ ਬਾਅਦ।